ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Perry Study Online ਤੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ, ETT ਵਾਸਤੇ ਇੱਕ ਅਪਡੇਟ ਆਇਆ, ਓਕੇ। 2022-24 ਤੇ 2023-25 ਵਾਸਤੇ ਇੱਕ ਅਪਡੇਟ ਹੈ। ਜ਼ਰੂਰੀ ਆ, ਪੂਰੀ ਵੀਡੀਓ ਜ਼ਰੂਰ ਦੇਖਿਓ ਕਿਉਂਕਿ ਇਹ ਤੁਹਾਡੇ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਹੈ, ਓਕੇ। ਸੋ ਉਸ ਤੋਂ ਪਹਿਲਾਂ ਤੁਹਾਨੂੰ ਇਹ ਦੱਸ ਦਈਏ, ਸਾਡੇ ETT first year ਮਤਲਬ 23-25 ਸੈਸ਼ਨ ਤੇ 22-24 ਦੇ ਉੱਪਰ ਆਫ ਚੱਲ ਰਿਹਾ 30% ਦਾ। ਜੇਕਰ ਤੁਸੀਂ ETT first year ਦਾ ਬੈਚ ਲੈਣਾ ਚਾਹੁੰਦੇ ਹੋ, ਜਿਹਦੇ ਵਿੱਚ ਤੁਹਾਨੂੰ 8 ਸਬਜੈਕਟਾਂ ਦੀਆਂ ਵੀਡੀਓਜ਼ ਤੇ 9 ਸਬਜੈਕਟਾਂ ਦੇ ਕੀ ਹੈ VIP question ਮਿਲਣਗੇ। ਮੈਂ ਤੁਹਾਨੂੰ ਇੰਨੀ ਗਰੰਟੀ ਦਿੰਦਾ, ਇਸ ਤੋਂ ਬਾਹਰ ਪੇਪਰ ਨਹੀਂ ਆਏਗਾ, ਬਿਲਕੁਲ ਵੀ ਨਹੀਂ ਆਏਗਾ। ਜੋ ਤੁਹਾਨੂੰ VIP question ਮਿਲਣਗੇ, ਉਹ ਤੁਹਾਨੂੰ ਕੀ ਬਹੁਤ ਜ਼ਿਆਦਾ ਹੈਲਪਫੁਲ ਹੋਣਗੇ। ਇਸ ਤੋਂ ਬਾਹਰ ਬਿਲਕੁਲ ਵੀ ਪੇਪਰ ਨਹੀਂ ਆਉਂਦਾ। ਪਿਛਲੇ ਗੇੜੇ ਵੀ 2021-23 ਵਾਸਤੇ ਅਸੀਂ ਕੁਐਸਚਨ ਬਣਾਏ ਸੀਗੇ VIP question, ਸਾਰੇ ਦਾ ਸਾਰਾ ਪੇਪਰ ਉਹਦੇ ਵਿੱਚੋਂ ਹੀ ਆਇਆ ਸੀਗਾ। ਤਾਂ ਜਿਹੜੇ ਜੌਬ ਵਾਲੇ ਪਰਸਨ ਹੈ ਜਾਂ ਕੀ ਹੈ ਜਿਹੜੇ ਘਰਾਂ ਦੇ ਕੰਮ ਕਰਕੇ ਨਹੀਂ ਪੜ੍ਹ ਸਕਦੇ, ਉਹਨਾਂ ਲਈ ਬਹੁਤ ਜ਼ਿਆਦਾ ਬੈਨੀਫੀਸ਼ੀਅਲ ਹੁੰਦੇ ਆ। ਤੁਸੀਂ ਇੱਥੋਂ ਆਪਦੀ ਵਧੀਆ ਤਿਆਰੀ ਕਰ ਸਕਦੇ ਹੋ। 30% ਆਫ ਹੈ, ਸਿਰਫ 50 ਸਟੂਡੈਂਟ ਵਾਸਤੇ ਆ, ਚਾਹੇ ਉਹ ਕੀ ਹੈ 22-24 ਵਾਲੇ ਹੋਣ ਤੇ ਚਾਹੇ ਉਹ ਕੀ ਹੈ 23-25 ਵਾਲੇ ਹੋਣ। 50 ਕੂਪਨ ਹੈ, ਕੂਪਨ ਦਾ ਲਿੰਕ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਹੈ, ਐਪ ਦਾ ਲਿੰਕ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਹੈ। ਤੁਸੀਂ ਉੱਥੋਂ ਜਾ ਕੇ ਕੀ ਆਪਦਾ ਕੋਰਸ ਪਰਚੇਸ ਕਰ ਸਕਦੇ ਹੋ ਜਾਂ ਮੇਰੇ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਹੋ। ਸੋ ਜੋ ਅਪਡੇਟ ਹੈ ਤੁਹਾਡੇ ਕੋਲ ਕੀ ਹੈ, ਡਾਈਟ ਵੱਲੋਂ ਆਇਆ, ਠੀਕ ਹੈ, SCERT ਵੱਲੋਂ ਆਇਆ ਡਾਈਟ ਨੂੰ, ਸਾਰੇ ਜਿਹੜੇ ਜ਼ਿਲ੍ਹਾ ਸਿੱਖਿਆ ਸਿਖਲਾਈ ਸੰਸਥਾ ਉਹਨਾਂ ਨੂੰ ਆਇਆ। ਇਹਦੇ ਵਿੱਚ ਕੀ ਆ, ਅਪਾਰ ID ਦੇ ਬਾਰੇ ਆ, ਠੀਕ ਹੈ। ਅਪਾਰ ਆਟੋਮੇਟਡ, ਠੀਕ ਹੈ, ਜਿਹੜੀ ਆਪਣਾ ਆਟੋਮੇਟਡ ਇੱਕ ਪਰਮਾਨੈਂਟ ਅਕੈਡਮਿਕ ਅਕਾਊਂਟ ਹੈ ਰਜਿਸਟਰੀ, ਠੀਕ ਹੈ, ਆਟੋਮੇਟਡ, ਉਸ ਤੋਂ ਬਾਅਦ ਪਰਮਾਨੈਂਟ ਅਕੈਡਮਿਕ ਅਕਾਊਂਟ ਰਜਿਸਟਰੀ ਹੈ, ਜਿਵੇਂ ਆਪਣਾ ਆਧਾਰ ਹੁੰਦਾ ਨਾ, ਉਸ ਤਰੀਕੇ ਨਾਲ। ਇਹਦੇ ਵਿੱਚ ਕੀ ਆ, ਜਿੰਨੀ ਵੀ ਡਿਟੇਲ ਹੋਊਗੀ ਆਪਣੇ ਬਾਰੇ ਸਾਰੀ ਹੋਊਗੀ, ਕੀ ਆਪਣਾ ਅਕੈਡਮਿਕ ਰਿਕਾਰਡ ਹੈ, ਕੀ ਆਪਾਂ ਕੀ ਹੈ ਕੁਝ ਹੋਰ ਅਚੀਵਮੈਂਟ ਹਾਸਲ ਕੀਤੀ ਹੈ, ਕੀ ਆਪਾਂ ਨੂੰ ਮੈਡਲ ਵਗੈਰਾ ਮਿਲਿਆ ਜਾਂ ਕੁਝ ਵੀ ਹੈ, ਸਾਰਾ ਕੁਝ ਕੀ ਹੈ ਇਹਦੇ ਵਿੱਚ ਅਪਡੇਟ ਹੋਏਗਾ। ਆਪਣੇ ਕੀ ਹੈ ਹਾਇਰ ਐਜੂਕੇਸ਼ਨ ਵਾਸਤੇ ਬਹੁਤ ਜ਼ਿਆਦਾ ਹੈਲਪਫੁਲ ਹੋਏਗਾ। ਫੁੱਲ ਆਲ ਇੰਡੀਆ ਦੇ ਵਿੱਚ ਸਾਰਿਆਂ ਨੇ ਕੀ ਹੈ ਅਪਾਰ ID ਬਣਾਉਣੀ ਜ਼ਰੂਰੀ ਆ, ਓਕੇ। ਸੋ ਇਹ ਜਿਹੜਾ ਨੋਟਿਸ ਹੈ, ਇਹਦੇ ਵਿੱਚ ਇਹ ਦੱਸਿਆ ਗਿਆ ਹੈ, ਜਿਹੜੀ ਅਪਾਰ ID ਦੀ ਮਿਤੀ ਹੈ ਉਹ ਕੀ ਹੈ, ਸਿਰਫ 20/12/2024 ਤੱਕ ਹੈ। ਤੁਸੀਂ ਆਪਦੀ ਜਿਹੜੀ ID ਬਣਾਉਣੀ ਹੈ ਨਾ, 20/12/2024 ਤੱਕ ਆਪਦੀ ID create ਕਰਨੀ ਹੈ। ਤੇ ਉਸ ਤੋਂ ਬਾਅਦ ਕੀ ਤੁਹਾਨੂੰ ਜਿਵੇਂ ਵੀ ਕਿਹਾ ਨੋਟਿਸ ਮਿਲ ਹੀ ਗਿਆ ਹੋਣਾ ਕਾਲਜਾਂ ਵੱਲੋਂ ਜਾਂ ਕਿ ਡਾਈਟ ਵੱਲੋਂ, ਤੁਸੀਂ ਆਪਦੀ ID ਜ਼ਰੂਰ ਕ੍ਰੀਏਟ ਕਰਨੀ ਹੈ। YouTube ਦੇ ਉੱਪਰ ਬਹੁਤ ਸਾਰੀਆਂ ਵੀਡੀਓਜ਼ ਪਈਆਂ ਜਿਹਦੇ ਵਿੱਚ ਦੱਸਿਆ ਗਿਆ ਅਪਾਰ ID ਕਿਵੇਂ ਕ੍ਰੀਏਟ ਕਰਨੀ ਹੈ। ਬਿਲਕੁਲ ਸਿੰਪਲ ਜਿਹੇ ਸਟੈਪ ਹੈ। ਤਾਂ ਜੇਕਰ ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਤਾਂ ਜੇਕਰ ਤੁਸੀਂ ਹਜੇ ID ਨਹੀਂ ਬਣਾਈ ਤਾਂ ਕਿਰਪਾ ਕਰਕੇ ਆਪਦੀ ID ਜ਼ਰੂਰ ਬਣਾਓ, ਓਕੇ, ਕਿਉਂਕਿ ਇਹ ਮੈਂਡੇਟਰੀ ਹੈ ਆਲ ਸਟੂਡੈਂਟ ਵਾਸਤੇ। ਜਿੰਨੇ ਵੀ ਸਟੂਡੈਂਟ ਹੈ ਆਲ ਓਵਰ ਇੰਡੀਆ, ਸਾਰਿਆਂ ਦੇ ਵਾਸਤੇ ਕੀ ਹੈ, ਇੱਕ ਯੂਨੀਕ ID 12 digit ਦੀ ਇੱਕ ID ਬਣੇਗੀ। ਉਹ ਆਪਾਂ ਨੂੰ ਕੀ ਹੈ, ਜਿਵੇਂ ਆਪਾਂ ਡਿਜੀ ਲਾਕਰ ਕਹਿੰਦੇ ਨਾ, ਸਾਰਾ ਕੁਝ ਉੱਥੋਂ ਮਿਲ ਜਾਂਦਾ, ਤਾਂ ਉਸੇ ਤਰੀਕੇ ਨਾਲ ਅਪਾਰ ID ਦੇ ਵਿੱਚ ਆਪਾਂ ਨੂੰ ਆਪਣਾ ਸਾਰੇ ਸਰਟੀਫਿਕੇਟ ਵਗੈਰਾ ਸਾਰਾ ਕੁਝ, ਅਕੈਡਮਿਕ ਰਿਕਾਰਡ ਸਾਰਾ ਕੁਝ ਮਿਲੇਗਾ, ਓਕੇ। ਤਾਂ ਜਲਦੀ ਕਰੋ, 20 ਤਰੀਕ ਆਉਣ ਵਾਲੀ ਹੈ, ਜਿਵੇਂ 14 ਹੋ ਚੁੱਕੀ ਹੈ, ਓਕੇ।
ਤੁਹਾਨੂੰ ਵੀ ਨੋਟਿਸ ਮਿਲ ਗਿਆ ਹੋਣਾ ਕਾਲਜ ਵੱਲੋਂ ਜਾਂ ਡਾਈਟ ਵੱਲੋਂ। ਤਾਂ ਜੇਕਰ ਤੁਸੀਂ ਹਾਲੇ ਨਹੀਂ ਬਣਾਈ ਤਾਂ YouTube ਦੇ ਉੱਪਰ ਤੁਸੀਂ ਕੀ ਹੈ ਵੀਡੀਓਜ਼ ਦੇਖ ਕੇ ਆਪਦੀ ਆਈਡੀ ਕ੍ਰੀਏਟ ਕਰ ਸਕਦੇ ਹੋ। ਓਕੇ, ਤੇ ਜੇਕਰ ਤੁਸੀਂ ਚਾਹੁੰਦੇ ਹੋ ਅਸੀਂ ਇਸ ਦੇ ਉੱਪਰ ਇੱਕ ਵੀਡੀਓ ਬਣਾਈਏ ਕਿਵੇਂ ਕ੍ਰੀਏਟ ਕਰਨੀ ਆ, ਤਾਂ ਕਮੈਂਟ ਬਾਕਸ ਦੇ ਵਿੱਚ ਤੁਸੀਂ ਕਮੈਂਟ ਵੀ ਕਰ ਸਕਦੇ ਹੋ। ਅਸੀਂ ਫਿਰ ਇੱਕ ਵੀਡੀਓ ਬਣਾਵਾਂਗੇ ਸਪੈਸ਼ਲ, ਜਿਹਦੇ ਵਿੱਚ ਦੱਸਾਂਗੇ ਅਪਾਰ ਆਈਡੀ ਕਿਵੇਂ ਕ੍ਰੀਏਟ ਕਰਨੀ ਹੈ। ਓਕੇ, ਸੋ ਜੇਕਰ ਨਹੀਂ ਬਣਾਈ ਤਾਂ ਕਿਰਪਾ ਕਰਕੇ ਜਲਦੀ ਜਲਦੀ ਆਪਦੀ ਆਈਡੀ ਕ੍ਰੀਏਟ ਜ਼ਰੂਰ ਕਰੋ। Thank you very much.